ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਸਰਕਾਰ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ ਵੱਲੋਂ ਜਿੱਥੇ ਪਿੰਡਾਂ ਦੇ ਨਿਕਾਸੀ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਛੱਪੜਾਂ ਦੀ ਸਫਾਈ ਤੇ ਲੱਖਾਂ ਰੁਪਏ ਖਰਚਾ ਕੀਤਾ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਜਿਸ ਦੀ ਕਿ ਪੋਲ ਪਹਿਲੀ ਬਰਸਾਤ ਨੇ ਹੀ ਖੋਲ੍ਹ ਕੇ ਰੱਖ ਦਿੱਤੀ ਹੈ। ਮਾਮਲਾ ਕਸਬਾ ਟਾਹਲੀ ਸਾਹਿਬ ਦੇ ਨੇੜਲੇ ਪਿੰਡ ਫੱਤੂਭੀਲੇ ਦਾ ਹੈ, ਜਿੱਥੇ ਮੌਜੂਦਾ ਛੱਪੜ ਦੀ ਸਫਾਈ ਪਿਛਲੇ ਲੰਮੇ ਸਮੇਂ ਤੋਂ ਨਾ ਹੋਣ ਕਾਰਨ ਪਿੰਡ ਵਾਸੀ ਪਰੇਸ਼ਾਨ ਹਨ, ਜਿਸ ਕਾਰਨ ਅੱਜ ਗੁੱਸੇ ਵਿੱਚ ਆਏ ਲੋਕਾਂ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਗ੍ਰਾਮ ਪੰਚਾਇਤ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਵੇਲੇ ਫਤਿਹ ਸਿੰਘ, ਜੋਬਨਜੀਤ ਸਿੰਘ, ਰਵੇਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਛੱਪੜ ਵਿੱਚ ਹਰੀ ਬੂਟੀ ਜੰਮੀ ਪਈ ਹੈ, ਨਾ ਕੋਈ ਪਾਣੀ ਦਾ ਨਿਕਾਸ ਹੋ ਰਿਹਾ ਹੈ ਤੇ ਛੱਪੜ ਦਾ ਗੰਦਾ ਪਾਣੀ ਸਾਡੇ ਘਰਾਂ ਵਿੱਚ ਵੜ ਗਿਆ ਹੈ, ਜਿਸ ਕਾਰਨ ਗੰਦਗੀ ਫੈਲ ਚੁੱਕੀ ਹੈ ਤੇ ਬਦਬੂ ਦੇ ਕਾਰਨ ਲੋਕਾਂ ਦਾ ਜੀਣਾ ਮੁਸ਼ਕਲ ਹੋ ਚੁੱਕਾ ਹੈ। ਗੰਦਗੀ ਕਾਰਨ ਮੱਛਰ ਪੈਦਾ ਹੋ ਰਿਹਾ ਹੈ, ਜਿਸ ਕਾਰਨ ਆਸ-ਪਾਸ ਦੇ ਘਰਾਂ ਵਿੱਚ ਰਹਿੰਦੇ ਲੋਕਾਂ ਨੂੰ ਬਿਮਾਰੀਆਂ ਹੋਣ ਦਾ ਖਦਸ਼ਾ ਹੈ। ਪੰਜਾਬ ਸਰਕਾਰ ਕੋਲੋਂ ਸਾਫ਼ ਸਫਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸੰਬੰਧਿਤ ਵਿਭਾਗ ਅਤੇ ਪੰਜਾਬ ਸਰਕਾਰ ਨੇ ਇਸ ਵੱਲ ਜੇ ਧਿਆਨ ਨਾ ਦਿੱਤਾ ਤਾਂ ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ। ਇਸ ਸੰਬੰਧੀ ਜਦ ਸਰਪੰਚ ਗੁਰਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਛੱਪੜ ਪਹਿਲਾਂ ਦੇ ਆਧਾਰ ਤੋਂ ਪਹਿਲਾਂ ਸਾਫ਼ ਕੀਤਾ ਗਿਆ ਸੀ ਤੇ ਹੁਣ ਪ੍ਰਬੰਧਕ ਲਗਾ ਕੇ ਸਫਾਈ ਕਰਵਾ ਦਿੱਤੀ ਗਈ ਹੈ ਅਤੇ ਵੈਸੇ ਵੀ ਇਹ ਪਹਿਲ ਦੇ ਆਧਾਰ ਤੇ ਪਹਿਲਾਂ ਹੀ ਸਾਫ਼ ਕਰਵਾ ਦਿੱਤਾ ਗਿਆ ਸੀ। ਜਦੋਂ ਉਹਨਾਂ ਨੂੰ ਉਹਨਾਂ ਦੇ ਦੋਸ਼ਾਂ ਬਾਰੇ ਅਵਗਤ ਕਰਾਇਆ ਗਿਆ ਤਾਂ ਉਹਨਾਂ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਹੀ ਨਕਾਰਦੇ ਹੋਏ ਕਿਹਾ ਕਿ ਇਹ ਸਭ ਗਲਤ ਹੈ। ਜਦ ਇਸ ਬਾਬਤ BDPO Majitha ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਹੋਣ ਉਪਰੰਤ ਛੱਪੜ ਦੀ ਸਫਾਈ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਟਾਹਲੀ ਸਾਹਿਬ ਤੋਂ ਰਾਜਾ ਕੋਟਲੀ ਦੇ ਨਾਲ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ।
ਹਾਂਜੀ ਸਰਪੰਚ ਜੀ, ਪਿੰਡ ਅੱਜ ਨਾਅਰੇਬਾਜ਼ੀ ਕੀਤੀ ਸਰਕਾਰ ਵਿਰੋਧ ਦੀ ਛੱਪੜ ਦੀ ਸਾਫ਼ ਸਫਾਈ ਨੂੰ ਲੈ ਕੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਨਿਵਾਸੀਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਸਾਡੀ ਪੰਚਾਇਤ ਬਣੀ ਸੀ ਸਾਰੀ, ਇਹਦੀ ਸਟਾਰਟਿੰਗ ਦੇ ਵਿੱਚ ਇਸੇ ਛੱਪੜ ਦੀ ਸਫਾਈ ਕਰਾਈ ਸੀ ਅਸੀਂ, ਇਹਦੀ ਖਤਾਈ ਕਰਾਈ ਸੀ। ਉਦੋਂ ਲੰਮਾ ਟਾਈਮ ਲੰਘ ਗਿਆ, 4-5 ਸਾਲ ਲੰਘ ਗਏ, ਨਹੀਂ ਕੋਈ ਮੁਸ਼ਕਲ ਆਈ। ਹੁਣ ਇਹ ਛੱਪੜ ਦੀ ਬਾਰਿਸ਼ ਇੰਨੀ ਜ਼ਿਆਦਾ ਹੋ ਗਈ ਆ ਕਿ ਪਾਣੀ ਨਹੀਂ ਝੱਲ ਹੋਇਆ ਵੀ। ਇਸ ਕਰਕੇ ਮਤਲਬ ਵੀ ਪਾਣੀ ਜਿਹੜਾ ਵਾ ਇੱਕ ਨਿਰਾ ਪੂਰਾ ਸਾਡੇ ਪਿੰਡ 'ਚ ਹੀ ਨਹੀਂ ਗਾ, ਹਰ ਪੰਜਾਬ ਦੇ ਵਿੱਚ ਹੀ, ਹਰ ਜ਼ਿਲ੍ਹੇ 'ਚ, ਹਰ ਪਿੰਡ 'ਚ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਵਾ। ਇਹ ਤੇ ਜਿਹੜੀ ਫੱਤੂਭੀਲੇ ਤੋਂ ਖਜਾਲਾ ਰੋਡ ਜਾਂਦਾ ਵਾ, ਇਹ ਤੇ ਸੜਕ ਨਹੀਂ ਲੱਭਦੀ, ਇੰਨਾ ਮੀਂਹ ਪਿਆ, ਇੰਨੀ ਬਾਰਿਸ਼ ਹੋਈ ਆ। ਇਸ ਤੋਂ ਪਹਿਲਾਂ ਕਦੀ ਕਿਸੇ ਦੇ ਘਰ 'ਚ ਪਾਣੀ ਨਹੀਂ ਚੜ੍ਹਿਆ।
ਇਹ ਤੇ ਕੁਦਰਤ ਦਾ ਭਾਣਾ ਵਾ ਕਿ ਜਿਹੜਾ ਇੰਨਾ ਹੀ ਬਾਰਿਸ਼ ਹੋਣੇ ਕਰਕੇ ਜ਼ਿਮੀਂਦਾਰਾਂ ਦੇ ਝੋਨੇ ਵੀ ਡੁੱਬੇ ਆ, ਬੜਾ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਬਾਰਿਸ਼ ਨਾਲ।
ਤੇ ਇੱਕ ਸਰਪੰਚ ਪਿੰਡ ਵਾਲਿਆਂ ਵੱਲੋਂ ਦੋਸ਼ ਲਾਇਆ ਕਿ ਜਦੋਂ ਇਹ ਮਸਲੇ ਸੰਬੰਧੀ ਆਪਾਂ ਸਰਪੰਚ ਦੇ ਕੋਲ ਗਏ ਹਾਂ ਤੇ ਅੱਗੇ ਸਰਪੰਚ ਹੋਣਾ ਕਿਹਾ ਜੀ ਜਿਹੜੀਆਂ ਵੋਟਾਂ ਵਾ ਉਹ ਮੈਂ ਪੈਸੇ ਦੇ ਕੇ ਲਈਆਂ ਵਾ, ਮੈਂ ਕੁਝ ਨਹੀਂ ਕਰ ਸਕਦਾ।
ਨਹੀਂ ਜੀ, ਇਹ ਜਿਹੜਾ ਮੁੰਡਾ ਵਾ ਇਹਨੇ ਗਲਤ ਇਲਜ਼ਾਮ ਲਾਇਆ ਵਾ, ਕਿਉਂਕਿ ਇਹ ਮਤਲਬ ਕਿ ਮੇਰੇ ਆਪੋਜੀਟ ਸੀਗਾ। ਇਹਦੇ ਫਾਦਰ ਸਾਹਿਬ ਨੇ ਤੇ ਦੂਸਰੀ ਪਾਰਟੀ ਦਾ ਬੂਥ ਲਾਇਆ, ਵੋਟ ਲਾਇਆ ਆਪਦੇ ਘਰੇ। ਇਹੋ ਜਿਹੀ ਕੋਈ ਗੱਲ ਨਹੀਂ ਹੋਈ ਵੀ, ਕਿਉਂਕਿ ਤੁਹਾਨੂੰ ਪਤਾ ਵਾ ਜਿਹੜੀ ਕੋਈ ਵੀ ਵੋਟ ਆ ਪੈਸੇ ਨਾਲ ਥੋੜ੍ਹਾ ਖਰੀਦੀ ਜਾਂਦੀ ਆ।
ਜੀ।
ਇਹ ਤੇ ਪਿਆਰ ਮੁਹੱਬਤ ਨਾਲ ਹੁੰਦੀ ਆ, ਇਹ ਤਾਂ ਲੋਕਾਂ ਦਾ ਪਿਆਰ ਹੁੰਦਾ ਵਾ ਵੋਟ ਦੇਣੀ ਕਿਸੇ ਨੂੰ। ਤੇ ਰਹੀ ਗੱਲ ਇਸ ਮੁੰਡੇ ਦੀ, ਇਹ ਮੁੰਡਾ ਤੇ ਅੱਜ ਤੱਕ 5.5 ਸਾਲ ਹੋ ਗਏ ਸਰਪੰਚ ਬਣੇ ਨੂੰ, ਮੇਰੇ ਘਰੇ ਨਹੀਂ ਆਇਆ।
ਹੁਣ ਕੀ ਵਿਸ਼ਵਾਸ ਕੀ ਦਵਾਉਂਦੇ ਹੋ ਪਿੰਡ ਵਾਲਿਆਂ ਨੂੰ?
ਵਿਸ਼ਵਾਸ ਅਸੀਂ ਇਹੋ ਦਵਾਉਂਦੇ ਹਾਂ ਵੀ ਹੁਣ ਪ੍ਰਬੰਧਕ ਲੱਗਾ ਵਾ ਤੇ ਪ੍ਰਬੰਧਕ ਇਹਦੀ ਸਫਾਈ ਕਰੇ ਜਾਂ ਇਹਦੇ ਸੀਵਰੇਜ ਪਾਵੇ, ਕੁਛ ਵੀ ਹੋ ਸਕਦਾ ਵਾ। ਤੇ ਗਾੜੀ ਤੋਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਪਰਮਾਤਮਾ ਭਲ ਬਖਸ਼ੂਗਾ ਤੇ ਉਹੀ ਬੰਦਾ ਗਾੜੀ ਦੇ ਸੀਵਰੇਜ ਪਾਊਗਾ। ਹੁਣ ਸੀਵਰੇਜ 'ਤੇ ਟਾਈਮ ਲੱਗਣਾ ਵਾ, ਨਾ ਇੰਨੇ ਸਰਕਾਰ ਪੈਸੇ ਦੇ ਰਹੀ ਆ। ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆਪਣਾ ਵੀਰੇ?
ਮੇਰਾ ਨਾਮ ਜੋਧਵੀਰ ਸਿੰਘ ਵੀਰ।
ਜੀ, ਕਿਹੜਾ ਪਿੰਡ ਹੀ ਹੈ?
ਆਪਣਾ ਫੱਤੂਬੀਲਾ ਵੀਰ ਜੀ।
ਜੀ, ਇਹ ਜਿਹੜੀ ਗੰਦਗੀ ਫੈਲੀ ਕੀ ਕਹਿਣਾ ਚਾਹੁੰਦੇ ਹੋ ਪਾਣੀ ਨਾਲ?
ਵੀਰ ਜੀ, ਗੰਦਗੀ ਇਹ ਛੱਪੜ ਦੇ ਕਾਰਨ ਹੈ ਵੀਰ ਜੀ।
ਜੀ।
ਛੱਪੜ ਦੀ ਵੱਲੋਂ ਸੁਣਵਾਈ ਕੋਈ ਨਹੀਂ ਹੋਣ ਡਈ ਵੀਰ ਜੀ। ਛੋਟੇ ਛੋਟੇ ਬੱਚੇ ਤੁਰੇ ਫਿਰਨ ਡਏ ਆ, ਬਿਮਾਰੀ ਦਾ ਸ਼ਿਕਾਰ ਬਣ ਡਏ ਆ।
ਜੀ।
ਪਾਣੀ ਘਰਾਂ 'ਚ ਗਿਆ, ਤੁਸੀਂ ਆਪ ਖੁਦ ਵੇਖ ਸਕਦੇ ਜੀ।
ਜੀ, ਤੇ ਇਸ ਸੰਬੰਧੀ ਕੋਈ ਪਿੰਡ ਦੀ ਪੰਚਾਇਤ ਦੇ ਜਾਂ ਕਿਸੇ ਸਰਕਾਰੀ ਅਧਿਕਾਰੀ ਦੇ ਧਿਆਨ 'ਚ ਲਿਆਂਦਾ ਜੀ?
ਦੇਖੋ ਵੀਰ ਜੀ, ਅਸੀਂ ਪਿੰਡ ਦੀ ਸਰਕਾਰ ਵੱਲ ਗਏ ਹਾਂ, ਸਰਪੰਚ ਵੱਲ ਆਪਾਂ ਇੱਥੋਂ ਆਪਣੇ ਵੀਰ ਸੱਜਣ ਨਾਲ ਗਏ ਸੀ 20-22 ਬੰਦੇ।
ਜੀ।
ਉਹਨਾਂ ਨੇ ਇਹ ਗੱਲ ਗਾੜੀਆਂ ਕਹੀ ਵੀ ਸਾਈ ਵੋਟਾਂ ਜਿਹੜੀਆਂ ਮੰਨ ਲਓ ਵੀ ਪੈਸੇ ਦੇ ਜ਼ੋਰ 'ਤੇ ਲਈਆਂ ਮੰਨ ਲਓ ਜਾਂ ਪੈਸੇ ਦੇ ਨਾਲ ਲਈਆਂ ਆ ਮੰਨ ਲਓ, ਇਹਦੇ ਵਿੱਚ ਅਸੀਂ ਕੁਛ ਨਹੀਂ ਕਰ।
ਇਹ ਕਿੰਨਾ ਨੇ ਇਹ ਗੱਲ ਕਹੀ ਹੈ?
ਸਾਡੇ ਪਿੰਡ ਦੇ ਸਰਪੰਚ ਜੀ ਗੁਰਵਿੰਦਰ।
ਕੀ ਨਾਮ ਉਹਨਾਂ ਦਾ?
ਗੁਰਵਿੰਦਰ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਅਸੀਂ BDO ਕੋਲ ਵੀ ਗਏ ਨੇ ਵੀਰ ਜੀ, ਆਪਣਾ ਵੀਰ ਸੱਜਣ ਇਹ ਤੇ ਆਪਣੇ ਪਿੰਡੋਂ ਇੱਥੋਂ ਮੈਂਬਰ ਆ ਮੁੰਡਾ, ਉਹ ਗਏ ਤੇ ਉਹਨਾਂ ਵੀ ਆਖਿਆ ਵੀ ਮੌਕਾ ਵੇਖਾਂਗੇ ਆਣ ਕੇ, ਉਹ ਵੀ ਨਹੀਂ ਆਣ ਤੱਕ ਮੰਨ ਲਓ ਮੌਕਾ ਵੇਖਣ ਆਏ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਵੀਰ ਜੀ ਅਸੀਂ ਇਹੋ ਕਰਦੇ ਹਾਂ ਵੀ ਛੱਪੜ ਦੀ ਕੋਈ ਨਾ ਕੋਈ ਵਿਕਾਸ ਹੋਵੇ ਜੀ, ਕਿ ਇਹਦਾ ਪਾਣੀ ਕਿਸੇ ਨਾ ਕਿਸੇ ਬੰਨੇ ਨਿਕਲੇ ਵੀਰ ਜੀ।
ਜੀ।
ਛੋਟੇ ਛੋਟੇ ਸਾਡੇ ਇੱਥੇ ਬੱਚੇ ਆ, ਮੰਨ ਲਓ ਬਿਮਾਰੀ ਦਾ ਸ਼ਿਕਾਰ ਹੋਣ ਡਏ, ਗੰਦਾ ਪਾਣੀ ਮੰਨ ਲਓ ਘਰਾਂ ਦਾ ਜਾਣ ਡਿਆ ਜੀ।
ਜੀ।
ਮੋਟਰਾਂ ਦਾ ਵੀ ਪਾਣੀ ਗੰਦਾ, ਮੰਨ ਲਓ ਮੇਰੇ ਘਰ ਵੀਡੀਓ ਬਣਾ ਕੇ ਵੇਖ ਲਓ, ਮੰਨ ਲਓ ਅੰਦਰ ਪਾਣੀ ਗਿਆ ਜੀ।
ਤੇ ਜੇਕਰ ਕੋਈ ਵੀ ਅਧਿਕਾਰੀ ਇਹਦੇ ਵੱਲ ਨਹੀਂ ਧਿਆਨ ਦਿੱਤਾ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਸੀਂ BDO ਦਫ਼ਤਰ ਜਾਵਾਂਗੇ, ਉੱਥੇ ਧਰਨਾ ਲਾਵਾਂਗੇ ਜੀ, ਭੁੱਖ ਹੜਤਾਲ 'ਤੇ ਬਵਾਂਗੇ, ਕੋਈ ਗੱਲ ਨਹੀਂ ਵੀਰ ਜੀ। ਜਿੱਥੋਂ ਤੱਕ ਆਪਣੀ ਆਵਾਜ਼ ਆਊਗੀ ਆਪਾਂ ਲਾਵਾਂਗੇ ਵੀਰ ਜੀ।
ਠੀਕ ਹੈ।
ਹਾਂਜੀ, ਕੀ ਮਸਲਾ ਜੀ?
ਮਸਲਾ ਪਾਣੀ ਦਾ ਜੀ, ਛੱਪੜ ਦਾ ਨਿਕਾਸ ਕਿਸੇ ਪਾਸੇ ਨਹੀਂ ਹੈਗਾ, ਜਾਂ ਛੱਪੜ ਦੇ ਪੂਰੇ ਪਰੇ ਪਾ ਕੇ ਪਾਣੀ ਕੱਢਿਆ ਜਾਵੇ। ਤੇ ਆਹ ਦੇਖੋ ਬੱਤੀ ਦੀਆਂ ਤਾਰਾਂ ਉੱਦਾਂ ਜੋੜ ਸਾਰੇ ਥੱਲੇ ਲੱਗਣ ਡੇ ਆ, ਇੱਥੇ ਕਿਸੇ ਨੂੰ ਕੋਈ ਕਰੰਟ ਲੱਗ ਜੇ, ਥੱਲੇ ਪਾਣੀ ਆ, ਨਾਲ ਤਾਰਾਂ ਨੇ। ਤੇ ਇੱਕ ਮੀਂਹ ਦੇ ਨਾਲ ਹੀ ਇਹਨਾਂ ਹਾਲਾਤ ਮਾੜੇ ਹੋ ਗਏ ਆ। ਆਹ ਦੇਖੋ ਪਾਣੀ ਦੇ ਵਿੱਚ ਅਸੀਂ ਕਿੱਦਾਂ ਖਲੋਤੇ ਆ, ਗੰਦਾ ਮੰਦਾ ਪਾਣੀ ਆ, ਘਰਾਂ ਦਾ ਫਲੈਸ਼ਾਂ ਦਾ ਪਾਣੀ ਆਉਣ ਡਿਆ ਹੈਗਾ।
ਤੇ ਇੱਕ ਮੀਂਹ ਹੋਰ ਪੈ ਗਿਆ ਤੇ ਸਾਡਾ ਤੇ ਇੱਥੇ ਖਲੋਣਾ ਹੀ ਘਰੋਂ ਨਿਕਲਣ ਲੱਗੇ ਬਾਹਰ ਮਾੜਾ ਹਾਲ ਹੋਇਆ ਪਿਆ ਹੈਗਾ ਤੇ ਬਾਅਦ 'ਚ ਕੀ ਬਣੂਗਾ? ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਸੁਣਵਾਈ ਕੀਤੀ ਜਾਵੇ, ਛੱਪੜ ਦਾ ਨਿਕਾਸ ਕੀਤਾ ਜਾਵੇ ਇਹਨੂੰ ਪੂਰੇ। ਹਾਂ, ਜੇ ਮਾੜਾ ਜਿਹਾ ਵੀ ਕਿਸੇ ਪਾਸੇ ਕੋਈ ਤਾਰ ਨੂੰ ਕਿਸੇ ਦਾ ਬੱਚੇ ਦਾ ਜਾਂ ਸਿਆਣੇ ਦਾ ਹੱਥ ਲੱਗ ਗਿਆ ਜਾਂ ਪਾਣੀ ਦੇ ਵਿੱਚ ਖਲੋਤਿਆਂ ਕਰੰਟ ਪੈ ਗਿਆ ਤੇ ਕੌਣ ਜ਼ਿੰਮੇਵਾਰ ਆ?
ਭਾਜੀ, ਕੀ ਨਾਮ ਆਪਣਾ?
ਰਵੇਲ ਸਿੰਘ ਜੀ।
ਜੀ, ਇਹ ਜਿਹੜੀ ਗੰਦਗੀ ਪਿੰਡ ਦੇ ਵਿੱਚ ਫੈਲੀ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਇਹਦਾ ਜਿਹੜਾ ਵਿਕਾਸ ਹੈ ਛੱਪੜ ਦਾ, ਇਹ ਬਾਹਰ ਕੀਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਇੱਕ ਮੀਂਹ ਦੇ ਕਾਰਨ ਹੀ ਭਾਈ ਇੰਨਾ ਹੋ ਗਿਆ। ਤੇ ਭਾਈ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਇਹੋ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਇਹ ਜਿਹੜੀ ਗੰਦਗੀ ਹੈ ਘਰਾਂ ਦੇ ਵਿੱਚ ਵੜਦੀ ਹੈ, ਘਰਾਂ ਦਾ ਪਾਣੀ ਜਿਹੜਾ ਉਹ ਵੀ ਭਾਈ ਖਰਾਬ ਹੋ ਜਾਂਦਾ। ਇਸ ਕਰਕੇ ਬੜੀ ਤੰਗੀ ਹੈ, ਅਗਾੜੀ ਮੀਂਹ ਅਜੇ ਬਾਰਿਸ਼ਾਂ ਚਾਲੂ ਹੋਣੀਆਂ ਨੇ। ਤੇ ਭਾਈ ਬੇਨਤੀ ਹੈ ਕਿ ਜਿਹੜਾ ਇਹਦਾ ਨਾ ਕੋਈ ਵਿਕਾਸ ਹੋਇਆ ਤੇ ਬੀਡੀਓ ਦਫ਼ਤਰ ਜਾ ਕੇ ਧਰਨਾ ਦਿੱਤਾ ਜਾਵੇਗਾ, ਤਾਂ ਹੀ ਅਸੀਂ ਉੱਠਾਂਗੇ ਜਦੋਂ ਇਹ ਆ ਕੋਈ ਸੁਣਵਾਈ ਹੋਊਗੀ। ਬਾਰ-ਬਾਰ ਇਹੋ ਕਿਉਂਕਿ ਲੋਕੀ ਘਰਾਂ ਦੇ ਵਿੱਚ ਮੌਜ ਲੈਂਦੇ ਨੇ ਤੇ ਅਸੀਂ ਭਾਈ ਜਦੋਂ ਮੀਂਹ ਵਰਦਾ ਹੈ ਤੇ ਬਾਹਰ ਖਲੋਤੇ ਹੁੰਦੇ ਕਿ ਪਤਾ ਨਹੀਂ ਕਿਹੜੇ ਵੇਲੇ ਕੋਈ ਕੰਧ ਕੋਠਾ ਜਾ ਪੈਣਾ ਹੈ। ਤੇ ਨਿਆਣੇ ਵੀ ਬੱਚੇ ਵੀ ਬੜੇ ਪਰੇਸ਼ਾਨ ਹੁੰਦੇ, ਨਾ ਕਿਤੇ ਨਿਕਲਿਆ ਜਾਂਦਾ ਬਾਹਰ ਨਾ ਕਿਤੇ। ਔਰ ਤੁਸੀਂ ਵੇਖ ਹੀ ਰਹੇ ਜੀ। ਕਰਨਾ ਬੇਨਤੀ ਨੂੰ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ, ਕੀ ਨਾਮ ਆਪਣਾ?
ਫਤਿਹ ਸਿੰਘ ਜੀ।
ਜੀ, ਕਿਹੜਾ ਪਿੰਡ ਆ ਤੁਹਾਡਾ?
Fatubeela ਜੀ।
ਜੀ, ਇਹ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ, ਕੀ ਕਾਰਨ ਹੈ?
ਇਹ ਛੱਪੜ ਦੇ ਕਾਰਨ ਜੀ। ਛੱਪੜ ਦੀ ਖਲਾਈ ਨਹੀਂ ਹੋ ਰਹੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਤੇ ਬੁਰਾ ਹਾਲ ਆ। ਮੇਰੇ ਪੈਲੀਆਂ ਲਈਆਂ ਠੇਕੇ ਤੇ ਲਾਗੇ ਮੈਂ 11 ਪੈਲੀਆਂ ਮੇਰੀਆਂ ਉਹ ਵੀ ਡੁੱਬੀਆਂ ਪਈਆਂ। ਘਰਾਂ ਦੇ ਵਿੱਚ ਪਾਣੀ ਗਿਆ ਵਾ, ਸੱਪ ਜਾਣ ਡੇ, ਕਈ ਕੁਛ ਘਰਾਂ ਦੇ ਵਿੱਚ ਜਾਣ ਡਿਆ ਤੇ ਇਹ ਬਿਮਾਰੀ ਨਿਰੀ ਬਿਮਾਰੀ ਦਾ ਘਰ ਆ ਇਹ। ਤੇ ਸਾਡੇ ਕੋਈ ਵਿਕਾਸ ਨਹੀਂ ਹੋਇਆ। ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਕਰਦੇ ਹਾਂ ਵੀ ਸਾਡਾ ਇਹਦਾ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਇਸ ਸੰਬੰਧੀ ਕਿ ਉੱਚ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਹਾਂਜੀ, ਬੀਡੀਓ ਸਾਹਿਬ ਕੋਲ ਗਏ ਹਾਂ, ਉਹਨਾਂ ਨੇ ਆਖਿਆ ਅਸੀਂ ਮੌਕਾ ਵੇਖਾਂਗੇ। ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ। ਘਰਾਂ 'ਚ ਪਾਣੀ ਉਦਾਂ ਦਾ ਉਦਾਂ ਹੀ ਆ।
ਘਰਾਂ ਦਾ ਪਾਣੀ ਖਰਾਬ ਹੋ ਗਿਆ।
ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਮੋਟਰਾਂ ਦਾ। ਇਹ ਬਿਮਾਰੀਆਂ ਵੱਧ ਤੋਂ ਵੱਧ ਵਧਣ ਡੀਆਂ ਤੇ ਜੇ ਇਦਾਂ ਹੀ ਕੰਮ ਰਿਹਾ ਤੇ ਇਹ ਕੋਈ ਨਾ ਕੋਈ ਦਿਨ ਨਾ ਦਿਨ ਮੌਤ ਹੋਇਆ ਨਹੀਂ ਕਰਨੀ ਕੋਈ ਨਾ ਕੋਈ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਿ ਸਾਡੀ ਛੱਪੜ ਦਾ ਵਿਕਾਸ ਹੋਵੇ ਜੀ, ਪਾਣੀ ਨਿਕਲੇ। ਸਾਡੇ ਫਸਲਾਂ ਡੁੱਬੀਆਂ ਪਈਆਂ, ਘਰਾਂ 'ਚ ਪਾਣੀ ਵੜਿਆ, ਬੁਰਾ ਹਾਲ ਆ। ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਨਾਅਰੇਬਾਜ਼ੀ ਨਾ ਕਰੀਏ ਤੇ ਕੀ ਕਰੀਏ? ਜੇ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ ਤੇ ਅਸੀਂ ਮਜੀਠੇ ਬੀਡੀਓ ਦਫ਼ਤਰ ਦੇ ਅਗਾੜੀ ਜਾ ਕੇ ਧਰਨਾ ਲਾਵਾਂਗੇ।
ਇਹ ਜਿਹੜੀ ਸਾਫ਼ ਸਫਾਈ ਛੱਪੜ ਦੀ ਕਿੰਨੀ ਦੇਰ ਪਹਿਲਾਂ ਦੀ ਹੋਈ ਹੈ?
ਇਹ ਬਹੁਤ ਟਾਈਮ ਪਹਿਲਾਂ ਤੋਂ ਹੋ ਗਈ, 8-10 ਸਾਲ ਹੋ ਗਏ ਇਹ ਗੱਲ ਨੂੰ।
ਜੀ, ਕੋਈ ਪਿਛਲੀਆਂ ਸਰਕਾਰਾਂ ਸਮੇਂ ਵੀ ਨਹੀਂ ਧਿਆਨ ਦਿੱਤਾ ਗਿਆ?
ਨਹੀਂ, ਹੋਈ ਆ ਜੀ, ਪਿਛਲੇ ਸਰਕਾਰਾਂ ਸਮੇਂ ਹੋਈ ਇੱਕ ਵਾਰੀ।
ਜੀ।
ਹਾਂਜੀ, ਮੁੜ ਕੇ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਹੋਈ ਆ ਜੀ।
ਕਹਿੰਦੇ ਨਿਕਾਸ ਹੋਵੇ
ਹਾਂਜੀ।
ਪੰਜਾਬ ਸਰਕਾਰ ਵੱਲੋਂ ਤੇ ਕਿਹਾ ਰਿਹਾ ਜੀ ਜਿਹੜੇ ਛੱਪੜ ਆ ਇਹਨਾਂ ਨੂੰ ਪਿੰਡਾਂ ਦੇ ਵਿੱਚ ਝੀਲਾਂ ਬਣਾ ਕੇ ਅਸੀਂ ਤਿਆਰ ਕੀਤੇ ਆ।
ਕੋਈ ਝੀਲ ਨਹੀਂ ਜੀ, ਤੁਸੀਂ ਵੇਖ ਸਕਦੇ ਜੇ ਝੀਲਾਂ ਦੇ ਘਰਾਂ 'ਚ ਵੜ ਗਈਆਂ। ਝੀਲਾਂ ਘਰਾਂ 'ਚ ਵੜਨ ਨੂੰ ਥੋੜੀ ਹੁੰਦੀਆਂ ਨੇ। ਝੀਲਾਂ ਦਾ ਪਾਣੀ ਤੇ ਘਰਾਂ 'ਚ ਵੜ ਗਿਆ, ਫਸਲਾਂ ਡੁੱਬ ਗਈਆਂ ਸਾਰੀਆਂ। ਕੋਈ ਵਿਕਾਸ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਮੰਨ ਲਓ ਜੇਕਰ ਪੰਜਾਬ ਸਰਕਾਰ ਤੁਹਾਡੀ ਇਸ ਗੱਲ ਤੇ ਨਹੀਂ ਸੁਣਵਾਈ ਕਰਦੀ, ਅਗਲੀ ਮੂਵਮੈਂਟ ਕੀ ਹੋਏਗੀ ਆਪ?
ਅਸੀਂ ਜੀ ਉੱਥੇ ਮਜੀਠੇ ਵੀਡੀਓ ਦਫ਼ਤਰ ਗਾੜੀ ਧਰਨਾ ਲਾਵਾਂਗੇ ਜੀ, ਉੱਥੇ ਧਰਨਾ ਲਾਵਾਂਗੇ ਜੀ, ਭੁੱਖ ਹੜਤਾਲ ਰੱਖਾਂਗੇ।
ਭੁੱਖ ਹੜਤਾਲ ਰੱਖਾਂਗੇ।
ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਥੋਂ ਧਰਨੇ ਤੋਂ ਉੱਠਾਂਗੇ ਨਹੀਂ।
ਇਹ ਸਾਉਣ ਦਾ ਮਹੀਨਾ ਆਉਣਾ ਗਾੜੀ।
ਹਾਂਜੀ, ਅਜੇ ਤੇ।